ਅਜੇ ਨਾਲੇ ਦੇ ਵੱਖ-ਵੱਖ ਪਿੰਡਾਂ ਦੇ ਜ਼ੋਨ ਦੇ ਮੁਤਾਬਕ ਸਦਾਰਾ ਹਰਪ੍ਰਤਾਪ ਸਿੰਘ ਜੀ ਨਾਲਾ ਜੋ ਸਾਬਕਾ ਐਮਐਲਏ ਨੇ ਇਹਨਾਂ ਵੱਲੋਂ ਵਰਕਰ ਮੀਟਿੰਗਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਪਹਿਲਾਂ ਜਗਦੀਪ ਕਲਾ ਸੀ ਹੁਣ ਗਗੋਮਾਲ ਜਗਦੀਪ ਖੁਰਦ ਸੌਰੀ ਹੁਣ ਅਸੀਂ ਗਗੋਮਾਲ ਐ ਫਿਰ ਪਛੀਏ ਇਹ ਸਾਡੀ ਸੈਸਰੀ ਚਾਰ ਰੈਲੀ ਅੱਜ ਅਸੀਂ ਅਸੀਂ ਇੱਥੇ ਬਣਾਈ ਆਰਗੇਨਾਈਜ਼ ਕੀਤੀਆਂ ਸੀ ਉਹਦੇ ਚ ਅਸੀਂ ਆਪਣੇ ਜ਼ੋਨ ਪ੍ਰਚਾਰ ਲਈ ਇੱਥੇ ਆਏ ਲੋਕਾਂ ਨੂੰ ਆਪਣੇ ਕੀਤੇ ਕੰਮਾਂ ਬਾਰੇ ਦੱਸਿਆ ਅਰੇ ਜਨਾਲੇ ਹਲਕੇ ਦਾ ਇੱਕ ਵੱਖਰਾ ਪਿਆਰ ਹੈ ਸਾਡਾ ਕਿਉਂਕਿ ਮੈਂ ਤੇ ਜਨਾਲਾ ਸਾਹਿਬ ਨੇ ਇੱਥੇ ਬਹੁਤ ਕੰਮ ਕੀਤੇ ਅਸੀਂ ਪੌਣੇ ਪੌਣੇ 350 ਕਰੋੜ ਦੀ ਜਿਹੜੀ 4 ਲੇਨ ਇਸ ਵੇਲੇ ਰਮਦਾਸ ਤੱਕ ਆ ਰਹੀ ਹੈ ਹਰ ਬੰਦੇ ਨੇ ਇੱਕੋ ਗੱਲ ਕੀਤੀ ਹੈ ਵੀ ਹੁਣ ਸਾਡਾ ਕੰਮ ਆਏ ਤੂੰ ਆਪਣੇ ਕੰਮ ਕਰ ਲੈ ਕਿਉਂਕਿ ਉਸ 4 ਲੇਨ ਦਾ ਉਹ ਜਿਹੜਾ ਇਨਫਰਾਸਟ੍ਰਕਚਰ ਰਿਸਰਚ ਬਣਿਆ ਜਿਹੜੀ ਬਾਰਡਰ ਤੇ ਜ਼ਮੀਨ 10 ਲੱਖ ਰੁਪਏ ਕਿੱਲਾ ਸੀ 15 ਸੀ ਅੱਜ 25 ਤੋਂ 30 ਲੱਖ ਰੁਪਏ ਕਿੱਲਾ ਹੋ ਗਈ ਹੈ ਜਿਹੜਾ ਕੇ ਦਾ ਮਰਲੇ ਦਾ ਘਰ 60000 ਦਾ ਲੱਖਦਾ ਸੀ ਅੱਜ 2 ਲੱਖ ਦਾ ਹੋ ਗਿਆ ਹਰ ਇੱਕ ਥੀਸਾਂ ਦੇ ਆ ਰਿਹਾ ਉਹ ਜਿਹੜੀ ਜਾਇਦਤ ਹੋਈ ਹੁੰਦੀ ਹੈ ਕਿ ਇਹਦੀ ਜਾਇਦਤ ਮਹਿੰਗੀ ਹੋ ਜੇ ਉਹਦੇ ਤੋਂ ਬਾਅਦ ਕੁਝ ਦੀ ਕੀੜੀ ਗੱਲ ਹੈ ਹਰ ਕੋਈ ਅਜਿਹੀ ਥੀਸਾਂ ਦੇ ਰਿਹਾ ਇਸ ਹਲਕੇ ਦੇ ਵਿੱਚ ਸੋ ਬਾਬਾ ਬੱਡਾ ਸਾਹਿਬ ਜਿੱਥੇ ਅਸੀਂ ਸਰਾਤ ਤੇ ਜਾਂਦੇ ਹਰ ਸਾਲ ਹੀ ਆਈਦਾ ਉੱਥੇ ਤਕਰੀਬਨ ਹਰ ਜਗ੍ਹਾ ਦੇ ਜਿੱਥੇ ਲੰਗਰ ਲੱਗਦੇ ਆ ਉੱਥੇ ਅਸੀਂ ਰੇਨ ਸ਼ੈਲਟਰ ਬਣਾ ਕੇ ਦਿੱਤੇ ਤਾਂ ਕਿ ਉੱਥੇ ਲੰਗਰ ਜਿਹੜੇ ਲੱਗ ਸਕਣ ਸੋ ਉਹ ਵੀ ਬਾਬਾ ਬੱਡਾ ਸਾਹਿਬ ਦੀ ਮਿਹਰ ਦੇ ਨਾਲ ਅਸੀਂ ਫਿਰ ਜਦੋਂ ਪਰਮਾਤਮਾ ਮਿਹਰ ਕਰਦੇ ਆ ਫਿਰ ਆਪਾਂ ਹੋਰ ਵੱਡੀ ਤਦਾਦ ਦੇ ਚੇਅ ਬਣਾ ਕੇ ਦੇਣੇ ਆ ਸੋ ਸਾਡਾ ਜਿਹੜਾ ਕੀਤੇ ਕੰਮ ਨੇ ਹਰ ਬੰਦੇ ਦਾ ਬੰਦੇ ਨੂੰ ਉਹਦਾ ਫਾਇਦਾ ਹੋਣਾ ਚਾਹੀਦਾ ਅੱਗੇ ਹੁਣ ਜਦੋਂ ਇੱਥੋਂ ਬੰਦੇ ਜਾਂਦੇ ਗੱਗੋਮਾਲ ਤੋਂ ਇੱਥੋਂ ਘੰਟੇ ਡੇਢ ਘੰਟਾ ਲੱਗਦਾ ਛੜਕਾ ਟੁੱਟੀਆਂ ਐਕਸੀਡੈਂਟ ਹੋ ਜਾਣੇ بڑے بڑے ਨੁਕਸਾਨ ਹੋਏ ਲੋਕਾਂ ਦੇ ਗੱਡੀਆਂ ਦੇ ਨੁਕਸਾਨ ਮੋਟਰਸਾਈਕਲ ਦੇ ਨੁਕਸਾਨ ਅੱਜ ਤੇਲ ਵੀ ਘਟ ਸਮਾਂ ਵੀ ਘਟ ਇਹ ਚੀਜ਼ ਦੀ ਜਿਹੜਾ ਅਸਰ ਹੈ ਅਜਨਾਲੀ ਹਲਕੇ ਤੇ ਬਹੁਤ ਜ਼ਿਆਦਾ ਹੈ ਪਰ ਮੈਨੂੰ ਆਸ ਹੈ ਲੋਕ ਬਹੁਤ ਵੱਡੀ ਤਦਾਦ ਚ ਪਾਰਟੀ ਭਾਈ ਤੋਂ ਉੱਪਰ ਉੱਟ ਕੇ ਵੀ ਮੇਰਾ ਸਾਥ ਦੇਣਗੇ ਮਨਵਾਸਿਆ ਜਨਾਂ ਦੇ ਹਲਕੇ ਦੀ लास्ट ਦੋ ਵਾਰ ਵੀ ਤੁਸੀਂ ਜਿਹੜਾ ਹਲਕੇ ਦੇ ਵਿੱਚ ਰਹੇ ਹੋ ਪੂਰੇ ਥੇਲੇ ਨੂੰ ਫਿਰੇ ਹੋ ਤੁਸੀਂ ਹੁਣ ਵੀ ਤੁਸੀਂ ਫਿਰ ਰਹੇ ਹੋ ਪਹਿਲੀ ਇਲੈਕਸ਼ਨ ਤੇ ਹੋਣ ਦੀ ਕੈਂਪੇਨ ਦੇ ਵਿੱਚ ਕਿੰਨਾ ਕੁ ਮੈਂ ਫਰਕ ਮਹਿਸੂਸ ਹੋ ਰਿਹਾ ਕਿ ਵੀਰ ਕਹਿ ਰਿਹਾ ਕਿ ਹੁਣ ਬਹੁਤ ਫਰਕ ਪੈ ਗਿਆ ਪਹਿਲੀ ਕੈਂਪੇਨ ਦਾ ਤੇ ਹੁਣ ਕੈਂਪੇਨ ਬਹੁਤ ਬਹੁਤ ਫਰਕ ਹੈ ਦੇਖੋ ਅੱਗੇ ਹੁੰਦਾ ਸੀ ਕਿ ਬੰਦੇ ਅਸੀਂ ਜੋ ਕਹਿਤਾ ਸਟੇਜ ਤੋਂ ਲੋਕ ਸਮਝ ਨਹੀਂ ਲੈਂਦੇ ਸੀ ਵੀ ਇਹ ਹੋਈ ਉਹਨਾਂ ਹੁਣ ਲੋਕਾਂ ਕੋਲ ਜੱਜ ਕਰ ਆ ਫੋਨ ਫੜਿਆ ਲੋਕਾਂ ਨੇ ਹਰੇਕ ਅੱਜ ਟੈਲੀਫੋਨ ਤੇ ਲੋਕ ਨਾਂ ਭਰ ਦਿੰਦੇ ਆ ਕਿ ਕੌਣ ਹੈ ਸਾਰਾ ਕੁਝ ਪਤਾ ਲੱਗ ਜਾਂਦਾ ਅੱਗੇ ਤੇ ਮੈਂ ਕਹੇ ਤੇ ਬ ਉਹ ਇੰਟਰ ਤੇ ਲਾ ਦਿੰਦਾ ਹੁਣ ਉਹ ਕੰਮ ਹੀ ਨਹੀਂ ਰਹਿ ਗਿਆ ਉਹਦੇ ਗੂਗਲ ਤੇ ਸਰਚ ਕਰੋ ਔਜਲਾ ਕੀ ਹੈ ਤੇ ਗੂਗਲ ਤੇ ਬਾਕੀ ਕੈਂਡੀਡੇਟ ਦਾ ਵੀ ਸਰਚ ਕਰ ਲਓ ਸੋ ਅੱਜ ਦੀ ਮੈਂ ਜਿੱਥੇ ਸਮਝਦਾ ਕਿ ਜਿੱਥੇ ਕੁਝ ਥੋੜੇ ਬਹੁਤੇ ਮੁਸ਼ਕਲਾਂ ਨੇ ਪਰ ਡਿਜੀਟਲ ਮੀਡੀਆ ਨਾਲ ਜਿਹੜੇ ਬੰਦੇ ਨੇ ਕੰਮ ਕਰਨਾ ਉਹਦੇ ਵਾਸਤੇ ਲੈਕਚਰ ਲੜਨੀ ਬਹੁਤ ਸੌਖੀ ਹੋ ਗਈ ਆ ਹੁਣ ਲੋਕ ਢੰਡਾ ਕੋਈ ਤੇ ਡੰਡਾ ਕੋਈ ਕਰਨਾ ਜਾਣਦੇ ਆ ਕਿਉਂਕਿ ਦਬਾਅ ਦੀ ਰਾਜਨੀਤੀ ਇਹ ਨਾਲੇ ਹਲਕੇ ਜਿਹੀ ਚੱਲ ਰਹੀ ਆ ਲੋਕਾਂ ਦੇ ਦਬਾਅ ਪਾਇਆ ਜਾ ਰਿਹਾ ਤਫਕੇ ਮਾਰੇ ਜਾ ਰਹੇ ਆ ਤੂੰ ਉੱਥੇ ਕੋ ਬੋਰਡ ਲਾਇਆ ਤੂੰ ਇੱਥੇ ਕੋ ਬੋਰਡ ਲਾਇਆ ਮੈਨੂੰ ਉਹਨਾਂ ਨੂੰ ਕਹਿਣਾ ਚਾਹੁੰਦਾ ਲੋਕਤੰਤਰ ਤੋਂ ਕੁਝ ਸਿੱਖੋ ਇਹ ਅਧਿਕਾਰ ਨੇ ਸਾਡੇ ਤੁਸੀਂ ਕੋ ਨਹੀਂ ਸਕਦੇ ਇਹ ਦਬਾਵੀਂ ਰਾਜਨੀਤੀ ਨਹੀਂ ਕਰਨੀ ਚਾਹੀਦੀ ਤੇ ਜੇ ਤੁਸੀਂ ਕਰੋਗੇ ਅਸੀਂ ਉਹਦਾ ਲੋਕਤੰਤਰ ਤਰੀਕੇ ਨਾਲ ਵਿਰੋਧ ਕਰਾਂਗੇ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਕਹਿ ਰਹੇ ਨੇ ਕਿ 6 ਸਾਲ ਚ ਇੰਦੌਰ ਕਿੱਥੋਂ ਦੀ ਕਿੱਥੇ ਪਹੁੰਚ ਗਿਆ ਇੰਦੌਰ ਵਰਗਾ ਮਾਡਲ ਅਮਰੀਕਾ ਸ਼ਹਿਰ ਦੇ ਵਿੱਚ ਲੈ ਕੇ ਆਵਾਂਗੇ ਤੁਸੀਂ ਵੋਟ ਪਾ ਕੇ ਮੈਨੂੰ ਜਿਤਾਓ ਦੇਖੋ ਉਹ ਸੁਪਨੇ ਵੇਚ ਰਹੇ ਨੇ ਸੁਪਨੇ ਦਾ ਕੋਈ ਫਾਇਦਾ ਨਹੀਂ ਉਹਨਾਂ ਨੂੰ ਤਾਂ ਪਿੰਡ ਉਹਨਾਂ ਨੂੰ ਤਾਂ ਪਹਿਲੀ ਗੱਲ ਇਹ ਹੈ ਜਿਹੜੀ ਉਹ ਵੀਡੀਓ ਗੱਲਾਂ ਕਰ ਰਹੇ ਨੇ ਸਮਝਣ ਦੀਆਂ ਹਮ ਸਰਦਾਰ ਤੇਜਾ ਸਿੰਘ ਸਮੁੰਦਰੀ ਉਹਨਾਂ ਦੇ ਦਾਦਾ ਜੀ ਦਾ ਬੜਾ ਵੱਡਾ ਨਾਂ ਹੈ ਔਰ ਉਹਨਾਂ ਨੇ ਪੰਥ ਦੇ ਵਿੱਚ ਕਾਫੀ ਕੰਮ ਕੀਤਾ ਔਰ ਦੇਸ਼ ਦੀ ਜਾਤੀ ਦੀ ਬਹੁਤ ਵੱਡਾ ਨਾਂ ਦਾ ਹਿੱਸਾ ਉਹਨਾਂ ਦੀ ਸੋਚ ਸੀ ਹਮ ਕਿ ਸੈਕੂਲਰ ਰਹਿਣਾ ਤੇ ਸੈਕੂਲਰ ਰਹਿ ਕੇ ਦੇਸ਼ ਕੌਮ ਦੀ ਸੇਵਾ ਕਰਨੀ ਇਹਨਾਂ ਦੀ ਤੇ ਉੱਤੇ ਆਪਣੇ ਦਾਦਾ ਜੀ ਦੀ ਸੋਚ ਦਾ ਕੋਈ ਪ੍ਰਭਾਵ ਨਹੀਂ ਪਿਆ ਇਹ ਜਾ ਕੇ ਉਹਨਾਂ ਨਾਲ ਬਹਿ ਕੇ ਆਪਣੇ ਦਾਦੇ ਹੱਲ ਪਿੱਟ ਕਰਕੇ ਜਿਨ੍ਹਾਂ ਨੇ ਉਸ ਸਮੇਂ ਦਾਦਾ ਜੀ ਨਾਲ ਲੜਾਈਆਂ ਲੜੀਆਂ ਨੇ ਦਾਦਾ ਜੀ ਦੇਸ਼ ਜਾਤ ਦੇਸ਼ ਜਾਤ ਕਰਾਉਣ ਦੀ ਲੜਾਈ ਲੜਦੇ ਸੀ ਇਹ ਜਿਹੜੇ ਗੋਰਿਆਂ ਨਾਲ ਰਲੇ ਸੀ ਇਹ ਉਹਨਾਂ ਨਾਲ ਜਾ ਕੇ ਬਹਿ ਗਏ ਔਰ ਅੱਜ ਉਹਨਾਂ ਨਾਲ ਬਹਿ ਕੇ ਜਿਹੜਾ ਬੰਦੇ ਦੇ ਦਾਦੇ ਦੀ ਗੱਲ ਦਾ ਅਸਰ ਨਾ ਹੋਵੇ ਉੱਥੇ ਅੰਮ੍ਰਿਤਸਰੀਆਂ ਦਾ ਕੀ ਅਸਰ ਹੋਣਾ ਹੈ ਇਹ ਲੋਧੀ ਤਾਂ ਸਮਝਦਾ ਹੈ ਕਿ ਸ਼ਾਇਦ ਗੱਲਾਂ ਨਾਲ ਲੋਕ ਭਰਮ ਜਾਣਗੇ ਗੱਲਾਂ ਨਾਲ ਨਹੀਂ ਭਰਮਦੇ ਲੋਕ ਵਹਿੰਦੇ ਆ ਔਰ ਜਦੋਂ ਪਿੱਛੇ ਆਜੋ ਉਹ ਕਹਿੰਦੇ ਮੈਂ ਪੀਐਮ ਨਾਲ ਬਹੁਤ ਰਹਿਣ 10 ਸਾਲ ਤੇ ਪੀਐਮ ਨਾਲ ਰਹਿ ਕੇ ਅੰਮ੍ਰਿਤਸਰ ਨੂੰ ਕੀ ਦਿੱਤਾ ਲੈ ਕੇ ਤੁਹਾਡੇ ਦਾਦੇ ਦੀ ਧਰਤੀ ਸੀ ਤੁਸੀਂ ਕਹਿੰਦੇ ਸੀਓ ਬੜੇ ਵਾਕਪੇ ਵੱਡੀਆਂ ਕੰਪਨੀਆਂ ਦੀ ਅੰਮ੍ਰਿਤਸਰ ਨੂੰ ਕੀ ਫਾਇਦਾ ਹੋਇਆ ਤੁਹਾਡੇ ਰਹਿਣ ਨਾਲ ਤੇ ਮੈਂ ਲੋਕਾਂ ਨੂੰ ਕਹਦੇ ਆ ਜਦੋਂ ਐਸਐਸਪੀ ਲੱਤ ਜਾਂਦਾ ਨਾ ਉਹਦੇ ਤੋਂ ਉਹਦੀ ਸ਼ਿਪਾਈ ਨਹੀਂ ਸੁਣਦਾ ਮੁੜ ਕੇ ਤੇ ਹੁਣ ਤੁਸੀਂ ਸੰਧੂ ਸਾਹਿਬ ਉਤਰ ਚੁੱਕੇ ਜੇ ਐਂਬੈਸਡਰ ਤੇ ਉਹਦੇ ਤੋਂ ਕਹਿੰਦੇ ਉਹਨਾਂ ਦੇ ਦੋਸਤਾਂ ਨੇ ਐਲਾਨ ਕੀਤਾ ਵੀ ਮੋਟੀ ਰਕਮ ਦੇ ਦੇਣਗੇ ਉਹ ਜੇਕਰ ਮੰਨੋ ਅਮਰੀਕਾ ਤੋਂ ਐਲਾਨ ਕੀਤਾ ਜਿੱਤ ਦੇ ਦ ਅਸੀਂ 10000 ਕਰੋੜ ਦਾ ਤੇ ਸਮਾਨ ਕਿ ਅੰਮ੍ਰਿਤਸਰ ਤੇ ਲੱਗ ਰਿਹਾ ਉਹਨੂੰ ਕੋ ਫਿਕਰ ਨਾ ਕਰ ਅੰਮ੍ਰਿਤਸਰ ਵਾਲਿਆਂ ਪ੍ਰਬੰਧ ਕਰ ਲੈਣਾ ਹੈ ਅੰਮ੍ਰਿਤਸਰ ਕੋਈ ਕੋਈ ਕਮੀ ਨਹੀਂ ਕਮਾਂਦੀ ਪ੍ਰੋਜੈਕਟ ਬਣਾ ਕੇ ਦੇਣੇ ਚਾਹੀਦੇ ਆ ਕਮੀ ਕੋਈ ਨਹੀਂ ਹੈ ਕਿ ਕਮਾਂਦੀ